ਹਾਲੇਲੂਇਆ। ਸਾਰਿਆਂ ਨੂੰ ਪਿਆਰ ਭਰੀ ਜੈ ਮਸੀਹ ਦੀ। ਖੁਦਾ ਤੁਹਾਨੂੰ ਬਰਕਤ ਦੇਵੇ, ਖੁਦਾ ਤੁਹਾਨੂੰ ਬਲੈਸ ਕਰੇ। ਔਰ ਮੇਰਾ ਵਿਸ਼ਵਾਸ ਹੈ ਕਿ ਤੁਸੀਂ ਯੀਸ਼ੂ ਦੇ ਜਿੰਦਾ ਅਤੇ ਜਲਾਲੀ ਨਾਂ ਦੇ ਵਿੱਚ ਠੀਕ ਹੋਵੋਗੇ। ਅਸੀਂ ਖੁਦਾ ਦਾ ਸ਼ੁਕਰ, ਖੁਦਾ ਦਾ ਧੰਨਵਾਦ ਕਰਦੇ ਹਾਂ ਅੱਜ ਦੇ ਦਿਨ ਦੇ ਲਈ। ਖੁਦਾ ਨੇ ਅੱਜ ਦਾ ਦਿਨ ਸਾਡੀ ਜ਼ਿੰਦਗੀ ਦੇ ਵਿੱਚ ਦਿੱਤਾ ਹੈ ਕਿ ਅਸੀਂ ਉਹਦਾ ਸ਼ੁਕਰ, ਉਹਦਾ ਧੰਨਵਾਦ ਕਰੀਏ। ਗੁਣ ਗਾਂਵਾਂ, ਗੁਣ ਗਾਂਵਾਂ, ਯਿੱਸੂ ਜੀ ਮੈਂ ਤੇਰੇ ਗੁਣ ਗਾਂਵਾਂ। ਗੁਣ ਗਾਂਵਾਂ, ਗੁਣ ਗਾਂਵਾਂ, ਯਿੱਸੂ ਜੀ ਮੈਂ ਤੇਰੇ ਗੁਣ ਗਾਂਵਾਂ। ਛੱਡ ਕੇ ਦੁਨੀਆਦਾਰੀ ਨੂੰ ਯਿੱਸੂ ਜੀ ਮੈਂ ਤੇਰੇ ਗੁਣ ਗਾਂਵਾਂ। ਛੱਡ ਕੇ ਦੁਨੀਆਦਾਰੀ ਨੂੰ ਯਿੱਸੂ ਜੀ ਮੈਂ ਤੇਰੇ ਗੁਣ ਗਾਂਵਾਂ। ਮੈਨੂੰ ਕੀਤਾ ਤੂੰ ਪਿਆਰ ਹੈ ਐਨਾ, ਮੈਨੂੰ ਤੂੰ ਚੋਖਾ ਜੀਵਨ ਹੈ ਦਿੱਤਾ। ਰੱਖ ਕੇ ਈਮਾਨ ਦਰ ਤੇਰੇ ਜੋ ਆਉਂਦਾ, ਤੇਥੋਂ ਸ਼ਿਫਾ ਪਾ ਕੇ ਹੈ ਜਾਂਦਾ। ਰੱਖ ਕੇ ਈਮਾਨ ਤੇਰੇ ਦਰ ਤੇ ਜੋ ਆਂਦਾ, ਤੇਥੋਂ ਸ਼ਿਫਾ ਪਾ ਕੇ ਹੈ ਜਾਂਦਾ। ਤੇਰਾ ਲਹੂ ਲੈ ਕੇ ਯਿੱਸੂ ਜੀ ਮੈਂ ਆਪਣਾ ਪਾਪ ਮਿਟਾਵਾਂ। ਤੇਰਾ ਲਹੂ ਲੈ ਕੇ ਯਿੱਸੂ ਜੀ ਮੈਂ ਆਪਣੇ ਪਾਪ ਮਿਟਾਵਾਂ। ਹੋਰ ਕਿਤੇ ਮੇਰੀ ਨਜ਼ਰ ਨਾ ਜਾਵੇ, ਦੁਨੀਆ ਦੀ ਕੋਈ ਸ਼ੈ ਮੇਰੇ ਮਨ ਨੂੰ ਨਾ ਭਾਵੇ। ਤੇਰੇ ਹੀ ਕਲਾਮ ਨੂੰ ਯੀਸ਼ੂ ਜੀ ਮੈਂ ਆਪਣੇ ਦਿਲ ਵਿੱਚ ਵਸਾਵਾਂ। ਤੇਰੇ ਹੀ ਕਲਾਮ ਨੂੰ ਯਿੱਸੂ ਜੀ ਮੈਂ ਆਪਣੇ ਦਿਲ ਵਿੱਚ ਵਸਾਵਾਂ। ਗੁਣ ਗਾਂਵਾਂ, ਗੁਣ ਗਾਂਵਾਂ, ਯਿੱਸੂ ਜੀ ਮੈਂ ਤੇਰੇ ਗੁਣ ਗਾਂਵਾਂ। ਛੱਡ ਕੇ ਦੁਨੀਆਦਾਰੀ ਨੂੰ ਮੈਂ ਯਿੱਸੂ ਜੀ ਤੇਰੇ ਗੁਣ ਗਾਂਵਾਂ, ਤੇਰੇ ਗੁਣ ਗਾਂਵਾਂ। ਗੋਡ ਬਲੈਸ you ਸਾਰਿਆਂ ਨੂੰ।